ਜਰ, ਜੋਰੂ ਤੇ ਜ਼ਮੀਨ ਨੇ ਫੇਰ ਲਈਆਂ ਦੋ ਜਾਨਾਂ। Patiala ਦਾ ਪਿੰਡ ਤੇਜਾ ਅਚਾਨਕ ਗੋਲੀਆਂ ਦੀ ਆਵਾਜ਼ ਨਾਲ ਕੰਬ ਗਿਆ। 22 ਏਕੜ ਜ਼ਮੀਨ ਤੇ ਕਬਜ਼ਾ ਲੈਣ ਗਏ ਪਿੰਡ ਦੇ ਸਰਪੰਚ ਅਤੇ ਉਸਦੇ ਪੁੱਤਰ ਨੂੰ ਸਰਕਾਰੀ ਅਫਸਰਾਂ ਸਾਹਮਣੇ ਗੋਲੀਆਂ ਨਾਲ ਭੁੰਨ ਦਿੱਤਾ ਗਿਆ। ਪਿੰਡ ਦੇ ਸਰਪੰਚ ਜਤਿੰਦਰ ਦਾਸ ਅਤੇ ਉਹਨਾਂ ਦੀ ਪਤਨੀ ਵਿਚਾਲੇ ਕਈ ਸਾਲਾਂ ਤੋਂ ਵਿਵਾਦ ਸੀ। ਝਗੜੇ ਨੇ ਦੂਰੀਆਂ ਇੰਨੀਆਂ ਵਧਾਈਆਂ ਕਿ ਪਤਨੀ ਚਤਰ ਸਿੰਘ ਨਾਮੀ ਸਾਬਕਾ ਪੁਲਿਸ ਮੁਲਾਜ਼ਮ ਨਾਲ ਵੱਖ ਰਹਿਣ ਲੱਗੀ। ਜਤਿੰਦਰ ਦਾਸ ਦੀ 70 ਏਕੜ ਜ਼ਮੀਨ ਚੋਂ 22 ਏਕੜ ਜ਼ਮੀਨ ਤੇ ਪਤਨੀ ਵੱਲੋਂ ਆਪਣਾ ਅਧਿਕਾਰ ਜਮਾਇਆ ਗਿਆ। ਮਾਮਲਾ ਅਦਾਲਤ ਪਹੁੰਚਿਆ। ਅਦਾਲਤ ਨੇ ਜਤਿੰਦਰ ਦਾਸ ਦੇ ਹੱਕ ਵਿੱਚ ਫੈਸਲਾ ਸੁਣਾਇਆ। ਇਹ ਗੱਲ ਚਤਰ ਸਿੰਘ ਨੂੰ ਨਾਗਵਾਰ ਗੁਜ਼ਰੀ। ਜਤਿੰਦਰ ਸਿੰਘ ਜਿਵੇਂ ਹੀ ਪਟਵਾਰੀ ਤੇ ਕਾਨੂੰਗੋ ਨਾਲ ਜ਼ਮੀਨ ਤੇ ਕਬਜ਼ਾ ਲੈਣ ਪਹੁੰਚਿਆ, ਚਤਰ ਸਿੰਘ ਨੇ ਆਪਣੇ ਸਾਥੀਆਂ ਨਾਲ ਮਿਲ ਕੇ 315 ਬੋਰ ਦੀ ਰਾਈਫਲ ਨਾਲ ਫਾਇਰਿੰਗ ਸ਼ੁਰੂ ਕਰ ਦਿੱਤੀ। ਜਤਿੰਦਰ ਦਾਸ ਅਤੇ ਉਸਦੇ ਪੁੱਤਰ ਦੀ ਮੌਕੇ ਤੇ ਹੀ ਮੌਤ ਹੋ ਗਈ।
ਪਟਵਾਰੀ ਗਿਆ ਸੀ, ਬਸ ਆਪ ਹੀ ਵੈਸੇ ਗਏ ਤੇ ਵੀ ਚੱਲ ਜੇ ਰੋਕ ਟੋਕ ਹੋਵੇਗੀ ਆਪਾਂ ਬਾਅਦ ਚ ਹੋਰ ਕਾਰਵਾਈ ਕਰ ਲਾਂਗੇ ਕੋਈ। ਇਹ ਹੈਗੇ ਸੀ 5-7 ਜਣੇ ਤੇ ਜੀ, ਇਹ ਵੈਸੇ ਇਹ ਤਾਂ ਦੋ ਹੀ ਜਣੇ ਤੇ ਵਾਪਸ।
ਉਹ ਬੰਦੂਕਾਂ ਲਈ ਬੈਠੇ ਸੀ ਪਹਿਲਾਂ ਹੀ, ਜਦੇ ਗੋਲੀ ਚਲਾਤੀ ਉਹਨਾਂ ਨੇ।
ਕੀ ਕੀ ਨਾਮ ਸੀ, ਕੌਣ ਸੀ ਬੰਦੇ ਉਹ?
ਚਤਰ ਸਿੰਘ, ਅਛਰ ਸਿੰਘ।
ਮ੍ਰਿਤਕਾਂ ਦੀਆਂ ਲਾਸ਼ਾਂ ਪੋਸਟਮਾਰਟਮ ਲਈ Patiala ਦੇ ਰਜਿੰਦਰਾ ਹਸਪਤਾਲ ਲਿਆਂਦੀਆਂ ਗਈਆਂ ਨੇ। ਪੁਲਿਸ ਨੇ ਮਾਮਲਾ ਦਰਜ ਕਰ ਮੁਲਜ਼ਮਾਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ।
ਚਤਰ ਸਿੰਘ ਨਾਂ ਦਾ ਵਿਅਕਤੀ ਹੈ, ਜੋ ਨਿਰਮਲ ਸਿੰਘ ਦੀ wife ਸ਼ਮਸ਼ੇਰ ਕੌਰ ਨਾਲ ਉਸਦੇ ਨਾਲ ਰਹਿੰਦਾ ਸੀ, ਜੋ ਕਾਫੀ ਪੁਰਾਣੇ ਸਮੇਂ ਤੋਂ ਉਸਦੇ ਨਾਲ ਰਹਿ ਰਿਹਾ। ਉਸ ਵੱਲੋਂ ਜ਼ਮੀਨ ਦੇ ਝਗੜੇ ਨੂੰ ਲੈ ਕੇ ਜਿਹੜਾ ਕਤਲ ਕੀਤਾ ਗਿਆ। ਪਰਚਾ ਦਰਜ ਕਰਕੇ ਜਿਹੜੀ ਅਗਲੀ ਫਰਦਰ ਤਫਤੀਸ਼ ਹੈ, ਇਨਵੈਸਟੀਗੇਸ਼ਨ ਹੈ, ਡੂੰਘਾਈ ਨਾਲ ਤਫਤੀਸ਼ ਕੀਤੀ ਜਾ ਰਹੀ ਹੈ। ਜੋ ਅਗਲੇ ਤੱਥ ਸਾਹਮਣੇ ਆਉਣਗੇ, ਉਹਨਾਂ ਦੇ ਅਨੁਸਾਰ ਬਣਦੀ ਕਾਰਵਾਈ।
ਕੋਈ ਗ੍ਰਿਫਤਾਰੀ ਵੀ ਹੋਈ ਹੈ ਜੀ?
ਨਹੀਂ, ਹਲੇ ਫਿਲਹਾਲ ਇਹਦੇ ਵਿੱਚ ਗ੍ਰਿਫਤਾਰੀ ਨਹੀਂ ਹੋਈ, ਬਟ ਅਸੀਂ ਇਹਦੇ ਵਿੱਚ ਕੋਸ਼ਿਸ਼ ਸਾਡੀ ਹੈ ਕਿ ਅਸੀਂ ਜਲਦੀ ਗ੍ਰਿਫਤਾਰ ਜਿਹੜੇ ਦੋਸ਼ੀਆਂ ਉਹਨਾਂ ਨੂੰ ਕਰਾਂਗੇ।